ਬੱਗਿਆ ਦਾ ਮੰਗੀ ਕਪਤਾਨ ਸੀਗਾ ਕੈਨੇਡਾ ਦੇ ਵਿੱਚ ਟੀਮ ਦਾ, ਬੜੀ ਸਕਸੈਸਫੁਲ ਟੀਮ, ਤੇ ਇੰਗਲੈਂਡ ਦੇ ਵਿੱਚ ਦੋ ਹਜ਼ਾਰ ਤੇਰਾਂ ਦਾ ਕੱਪ ਜਿਹੜਾ ਹੈ ਉਹ ਵੀ ਭਾਰਤ ਦੀ ਟੀਮ ਨੇ ਜਿੱਤਿਆ ਹੈ ਤੇ ਉਸ ਟੀਮ ਦਾ ਕਪਤਾਨ ਵੀ ਜਿਹੜਾ ਬੱਗੇ ਪਿੰਡ ਦਾ ਮੰਗੀ ਸੀ, ਕਪਤਾਨ ਦੇ ਤੌਰ ਤੇ ਜਾਣਿਆ ਜਾਂਦਾ ਹੈ, ਦੁਨੀਆ ਦਾ ਮਹਾਨ ਖਿਡਾਰੀ। ਲਓ, ਇਧਰਲੇ ਪਾਸੇ ਕੀਪ ਦੀ ਪਈ ਕਬੱਡੀ ਹੈ, ਖੁੱਚ ਪੱਟੀ ਹੋਈ ਹੈ। ਖੁੱਚ ਪੱਟਣੀ ਕਬੱਡੀ ਵਿੱਚ ਬੜੀ ਔਖੀ, ਲਾਉਣੀ ਹੁੰਦੀ ਢਾਕ ਮਿੱਤਰੋ, ਦਾ ਮਿਹਨਤਾਂ ਦੇ ਨਾਲ ਸਭ ਬਣਦੇ। ਤਾਰੀ ਦੇ ਪੂਰੇ ਦੀ ਹੋਈ ਅੱਜ ਮੈਦਾਨ ਵਿੱਚ ਬੱਗਿਆਂ ਦੇ ਪੂਰੇ ਦੀ ਗੱਲ।
ਗੁਰਦੀਪ, ਪਾਣੀ ਭੇਜੋ। ਗੁਰਦੀਪ, ਇਧਰੋਂ ਪਾਣੀ ਭੇਜੋ ਸਟੇਜ ਤੇ।
ਅਗਲੀ ਕਬੱਡੀ ਪਾਉਣ ਦੇ ਵਾਸਤੇ Sehna ਦਾ ਕੀਪ ਨੌਜਵਾਨ ਅੱਗੇ ਵਧਦਾ ਹੋਇਆ। ਲਓ, ਕੁਲਵਿੰਦਰ ਸਿੰਘ ਕਾਲੇ ਸੰਘਿਆ ਵਾਲਾ ਰਾਮ ਦਾ ਪੁੱਤਰ ਮੁਕਾਬਲਾ ਕਰਦਾ ਧੁੱਦਾ ਸੰਘਿਆ ਵਾਲਾ, ਪਿਛਲੇ ਦਿਨੀ ਤੇ ਮਸ਼ਹੂਰ ਹੈ, ਦੁਨੀਆ ਤੇ ਮਸ਼ਹੂਰ ਹੈ। ਕਿਹਦੇ ਵਿੱਚ ਕਿਹੜੀ ਖੂਬੀ ਅੱਜ ਦੱਸਣਾ ਜ਼ਰੂਰ ਹੈ। ਲਓ, ਕੁਲਵਿੰਦਰ ਸਿੰਘ ਸਤਨਾਮ ਸਿੰਘ ਕਾਲੇ ਸੰਘਿਆ ਵਾਲੇ ਪੁੱਤਰ, ਮਹਾਨ ਕਬੱਡੀ ਖਿਡਾਰੀ, ਜ਼ਿਲ੍ਹਾ ਕਪੂਰਥਲਾ।
ਤੇ ਤੇ ਜਿੱਤਣਗੇ ਅਕਾਲੀ ਦਲ ਪਰਿਵਾਰ ਹੈ ਸਾਰੇ, ਇਹਨਾਂ ਨੂੰ ਕਹਿ ਦੇ।
ਸਾਡੇ ਕਿਸੇ ਵੀਰ ਦੀ ਐਨਕ ਹੈ, ਭੂਰਾ ਜੀ ਕੋਲੋਂ ਲੈ ਲਓ। ਕਿਸੇ ਰੈਫਰੀ ਦੀ ਹੈ, ਰੈਫਰੀ ਵੀ ਐਨਕਾਂ ਲਾ ਕੇ ਨਾ ਆਇਆ ਕਰੋ, ਕਿਉਂਕਿ ਫੈਸਲੇ ਖੁੱਲੀ ਦੁਨੀਆ ਦਾ ਇਹ ਮਹਾਨ ਧਾਵੀ ਬਣਿਆ ਹੈ। ਅਗਲੀ ਕਬੱਡੀ ਕੁਲਦੀਪ ਸਿੰਘ ਦੀ। ਕੁਲਦੀਪ ਸਿੰਘ ਕੀਪ Sehne ਪਿੰਡ ਦਾ। Sehna ਕਹਿੰਦੇ ਬੜਾ ਮਸ਼ਹੂਰ ਨਗਰ ਹੈ, ਪੰਜਾਬੀ ਲੋਕ ਗੀਤਾਂ ਦੇ ਵਿੱਚ ਵੀ Sehna ਦੀ ਗੱਲ ਹੁੰਦੀ ਹੈ, ਜਿੱਥੋਂ ਦਾ ਕੱਦੀ ਕੱਦੀ ਮਹਾਨ ਜਾਫੀ ਬਣਿਆ ਹੈ। ਲਓ, ਉਧਰਲੇ ਪਾਸੇ ਆਪਾਂ ਵੇਖਦੇ ਵੀ ਪੰਮੇ ਦੇ ਨਾਲ ਮੁਕਾਬਲਾ ਹੋਇਆ ਹੈ।